ਬਿਲਕੁਲ, ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪ੍ਰਚਾਰਿਆ ਸੀ ਇਸ ਗੱਲ ਨੂੰ ਵੀ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ। ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਛ ਨਾ ਕੁਛ ਤਾਂ, ਤੇ ਉਹ ਘੱਟੋ ਘੱਟ ਉਹਦੀ ਕੰਪਲੇਂਟ ਤਾਂ ਸੈਂਟਰ ਗੌਰਮੈਂਟ ਦੇ ਅੱਗੇ ਰੱਖ ਹੀ ਸਕਦੀ ਹੈ। ਤਾਂ ਲਾਰੈਂਸ ਦਾ ਤਾਂ ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ। ਦੇਖੋ, ਹੁਣ ਤਾਂ ਕਲੀਅਰ ਕੱਟ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਡਰਵਰਲਡ ਦੇ ਵੱਡੇ ਬੰਦੇ ਨੇ ਜਾਂ ਜਿਹੜੇ ਵੱਡੇ ਕ੍ਰਿਮੀਨਲ ਨੇ, ਉਹਨਾਂ ਦੇ ਨਾਲ ਵੀ ਉਹ ਸਾਰੀ ਸਾਂਠ-ਗਾਂਠ ਕਰ ਰਿਹਾ ਹੈ ਤੇ ਸੰਭਾਵਨਾ ਉਹ ਸਾਰੀ ਡੀਲ ਅਸਲੇ ਤੋਂ ਲੈ ਕੇ ਸਾਰੀ ਉਹਨਾਂ ਦੇ ਨਾਲ ਉਹਦੀ ਚੱਲ ਰਹੀ ਹੈ। ਪਰੰਤੂ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਸੈਂਟਰ ਨਾ ਸਟੇਟ ਕੋਈ ਵੀ ਸਰਕਾਰ ਇਸ ਗੱਲ ਦੇ ਉੱਤੇ ਧਿਆਨ ਨਹੀਂ ਦੇ ਰਹੀ ਤੇ ਇਨਫੋਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਉਹਨਾਂ ਨੂੰ, ਵੀ ਪਤਾ ਤੁਹਾਨੂੰ ਸਾਰੀ ਗੱਲ ਦਾ ਹੈਗਾ, ਪਰੰਤੂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਔਰ ਬਿਸ਼ਨੋਈ ਤਾਂ ਲਗਭਗ ਹੀ ਗੌਰਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਕੀ ਲੱਗਦਾ ਹੈ ਕਿ ਕਿਵੇਂ ਦੇਖਦੇ ਹੋਗੇ, ਸਰਕਾਰਾਂ ਕਿਉਂ ਨਹੀਂ ਇਹਦੇ ਤੇ ਕਾਰਵਾਈ ਕਰ ਰਹੀਆਂ ਹੈਗੀਆਂ? ਜਿਵੇਂ ਇੱਕ ਸਾਈਡ ਕਹਿੰਦੇ ਨੇ ਵੀ ਜੇਲ੍ਹ ਦੇ ਵਿੱਚ ਚਿੜੀ ਵੀ ਨਹੀਂ ਫਰਕ ਸਕਦੀ ਹੈਗੀ, ਚਾਹੇ ਤਿਹਾੜ ਜੇਲ੍ਹ ਦੀ ਗੱਲ ਹੋਵੇ ਜਾਂ ਹੋਰ ਜੇਲ੍ਹਾਂ ਹੋਣ।
ਦੇਖੋ, ਮੈਂ ਤਾਂ ਪਹਿਲਾਂ ਹੀ ਜਿੱਦਾਂ ਮੇਰੀ ਉਹਦੇ ਰਾਹੁਲ ਜੀ ਨਾਲ ਵੀ ਗੱਲ ਹੋਈ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ? ਉਹਨੂੰ ਸੇਫ ਕਰਨਾ ਹੀ ਹੈ। ਇੰਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਕੇ ਉਹਨੂੰ ਜੇਲ੍ਹ 'ਚ ਜਾ ਕੇ ਰੱਖਿਆ ਜਾ ਰਿਹਾ ਹੈ ਗੁਜਰਾਤ ਦੇ ਵਿੱਚ। ਤਾਂ ਹੁਣ ਗੁਜਰਾਤ ਜੇਲ੍ਹ ਦੇ ਵਿੱਚੋਂ ਵੀ ਆਹ ਦੇਖੋ, 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ, ਈਦ ਮੁਬਾਰਕ ਦੇ ਰਿਹਾ, ਸਾਰੀ ਗੱਲਬਾਤ ਉਹਦੀ ਆਮ ਨਾਰਮਲ ਜਿੱਦਾਂ ਆਪਾਂ ਵੀਡੀਓ ਕਾਲਾਂ ਕਰਦੇ ਹਾਂ ਇੱਕ ਦੂਸਰੇ ਨੂੰ, ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ। ਕਸਟਡੀ ਨਾਂ ਦੀ ਚੀਜ਼ ਉਹਦੇ ਕੋਈ ਇੱਦਾਂ ਦੀ ਲੱਗ ਨਹੀਂ ਰਹੀ ਇਸ ਗੱਲ ਚੋਂ। ਤੇ ਜਿਹੜਾ ਸਾਰਾ ਕਾਲਾ ਕਾਰੋਬਾਰ ਆ, ਉਹ ਬੇਡਰ ਬਖੂਬੀ ਚਲਾ ਰਿਹਾ ਸਾਰੇ ਸਿਸਟਮ।
ਜਿਹੜੀਆਂ ਪਹਿਲਾਂ ਇੰਟਰਵਿਊਜ਼ ਹੋਈਆਂ ਨੇਗੀਆਂ ਜੇਲ੍ਹਾਂ ਦੇ ਵਿੱਚ, ਤੁਸੀਂ ਹਾਈ ਕੋਰਟ ਦੇ ਵਿੱਚ ਜਿਹੜੀ ਅਪੀਲ ਕੀਤੀ ਸੀ, ਰੁਖ ਕੀਤਾ ਸੀ ਹਾਈ ਕੋਰਟ ਦਾ, ਉਹਦੇ ਵਿੱਚ ਕੀ ਕਿੱਥੋਂ ਤੱਕ ਪਹੁੰਚਿਆ ਸਟੇਟਸ?
ਹਾਈ ਕੋਰਟ ਨੇ ਦੋ ਵਾਰ ਮਾਨਯੋਗ ਕੋਰਟ ਨੇ ਉੱਤੇ ਐਕਸ਼ਨ ਲਿਆ, FIRਆਂ ਦਰਜ ਕਰਤੀਆਂ, ਉਹ ਵੀ ਅਣਪਛਾਤਿਆਂ ਦੇ ਖਿਲਾਫ ਕਰਤੀਆਂ। ਕਿਸੇ ਦੋਸ਼ੀ ਦਾ ਨਾਮ ਤਾਂ ਇਹਨਾਂ ਨੇ ਸਰਕਾਰ ਨੇ ਪਾਉਣਾ ਹੀ ਨਹੀਂ ਵਿੱਚ ਉਹਦੇ। ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਨਾ ਵੀ ਨੈਕਸਸ ਹੈ, ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ। ਜਿਹੜਾ ਜਦੋਂ ਇਹਦੀਆਂ ਪਰਤਾਂ ਖੁੱਲਣਗੀਆਂ, ਕਾਫੀ ਨਾਮੀ ਗ੍ਰਾਮੀ ਬੰਦੇ, ਕਾਫੀ ਪੋਲੀਟੀਸ਼ੀਅਨ, ਕਈ ਕੁਝ ਨਿਕਲਣਾ ਇਸ ਗੱਲ ਦੇ ਵਿੱਚੋਂ। ਤਾਂ ਜੇ ਉਹ ਨੈਕਸਸ ਟੁੱਟੇ ਤਾਂ ਫੇਰ ਹੀ ਉਹਦੇ ਚੋਂ ਗੱਲ ਨਿਕਲੇ ਕੋਈ। ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਆਪਣਾ ਲਟਕ ਰਿਹਾ, ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ, ਗੌਰਮੈਂਟ ਦੇ ਸਿਰ ਤੇ ਕਰਨੀ ਹੈ, ਤੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ, ਤਾਂ ਕਿਹਨੇ ਜਸਟਿਸ ਕਿਹਨੇ ਦੇਣਾ ਹੈ?
ਭਾਈ ਬਿਕਰਮ ਮਜੀਠੀਆ ਨੇ ਦੋਸ਼ ਲਾਏ ਆ ਵੀ ਅੱਜ ਹੋਮਲੈਂਡ ਵਾਲਾ ਤੇ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਇਰਦ ਗਿਰਦ ਹੈ, ਵੀ ਉਹ ਵੀ ਮੰਥਲੀਆਂ ਕਰੋੜਾਂ 'ਚ ਜਿਹੜਾ ਲਾਰੈਂਸ ਬਿਸ਼ਨੋਈ ਨੂੰ ਦੇ ਰਿਹਾ, ਤੇ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਤੁਸੀਂ ਪਿੱਛੇ ਜੇ NIA ਨੇ ਜਿਹੜੀ ਤੁਸੀਂ ਰਿਪੋਰਟ ਸਾਰੀ ਵੇਖੀ, ਉਹਦੇ 'ਚ ਬਾਈ ਨੇਮ ਸਾਰੇ ਬਿਲਡਰ, ਉਹਦੇ 'ਚ ਮੋਹਾਲੀ ਦੇ ਵੀ ਹੈ, ਉਹਦੇ 'ਚ ਮਲੋਟ ਦੇ ਵੀ ਹੈ, ਸਾਡੀ ਮਾਨਸਾ ਦੇ ਵੀ ਸੀ, ਇੱਕ ਬੰਦੇ ਦਾ ਨਾਮ ਸੀ ਉਹਦੇ ਵਿੱਚ। ਤੁਸੀਂ ਦੇਖਿਆ ਹੀ ਹੈ ਬਾਈ ਨੇਮ, ਕੋਈ ਗੱਲ ਹੁਣ ਲੁਕੀ ਛੁਪੀ ਤਾਂ ਹੈ ਹੀ ਨਹੀਂ ਹੈ। ਕਿਹੜਾ ਬੰਦਾ ਕਿੰਨੇ ਪੈਸੇ ਦੇ ਰਿਹਾ, ਸਭ ਦੇ ਬਾਈ ਨੇਮ NIA ਨੇ ਤੁਹਾਡੇ ਨੈਟ ਤੇ ਪਾਇਆ ਹੋਇਆ ਸਾਰਾ ਕੁਝ, ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟਾਂ ਉਹਦੀਆਂ ਹੈਗੀਆਂ ਨੇ। ਪਰ ਇਹ ਥੋੜ੍ਹੀ ਵੀ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ, ਪਤਾ ਸਾਰਾ ਕੁਝ ਹੈ, ਪਰੰਤੂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ। ਜਾਂ ਤਾਂ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ, ਕਿਉਂਕਿ ਲੁੱਟਦੇ ਉਹ ਨੇ ਕਰੋੜਾਂ ਦੇ ਵਿੱਚ, ਤਾਂ ਉਹਦਾ ਹਿੱਸਾ ਪੱਤੀ ਇਹਨਾਂ ਕੋਲ ਜਾਂਦਾ ਹੋ ਸਕਦਾ, ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ। ਤੇ ਨਹੀਂ ਤਾਂ ਕਸਟਡੀ ਦੇ ਵਿੱਚ ਬੰਦਾ ਹੋਵੇ ਤਾਂ ਉਹ ਫੋਨ ਕਿੱਦਾਂ ਯੂਜ਼ ਕਰ ਜੇ ਜਾਂ ਕੋਈ ਕਰੇ, ਇਹ ਰਲੀ ਮਿਲੀ ਗੱਲ ਹੈ ਸਾਰੀ।
ਪੰਜਾਬ ਦੀ ਆਪਾਂ ਗੱਲ ਕਰੀਏ, ਪਹਿਲਾਂ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਸੀਗੀ, ਹੁਣ ਤਾਂ ਪਾਕਿਸਤਾਨ ਨਾਲ ਸਿੱਧੀਆਂ ਗੱਲਾਂ ਹੋਣ ਲੱਗ ਗਈਆਂ। ਕਿਵੇਂ ਦੇਖਦੇ ਹੋ ਪਾਕਿਸਤਾਨ 'ਚ ਵੀ ਸਿੱਧੀ ਗੱਲ ਹੋ ਰਹੀ ਹੈ?
ਦੇਖਣਾ ਜੀ, ਇੱਕ ਤੇ ਮਾਤੜ ਮਾਤੜ ਦਾ ਫੋਨ ਮਿਲਿਆ ਹੁੰਦਾ ਨਾ, ਦੇਸ਼ ਧਰੋਹ ਦਾ ਪਰਚਾ ਦੇ ਦਿੰਦੇ ਹੁਣ ਨੂੰ, ਦੁਸ਼ਮਣ ਦੇਸ਼ ਨਾਲ ਇਹ ਗੱਲ ਕਰ ਦਿਓ, ਫਲਾਨੀ ਗੱਲ ਕਰ ਦਿਓ। ਤੁਸੀਂ ਦੇਖ ਲਓ, ਆਹ ਤੁਹਾਡੇ ਸਾਹਮਣੇ ਆ, ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ, ਕੀ ਇਹ 'ਤੇ ਅਸਰ ਹੋਊਗਾ? ਕੋਈ ਇੱਕ ਵੀ ਐਕਸ਼ਨ ਇਹਤੇ ਹੋ ਜੇ 0% ਵੀ, ਤੁਸੀਂ ਵੇਖ ਲਓ ਕੱਖ ਨਹੀਂ ਹੋਣਾ। ਮਤਲਬ ਇਹ ਚੀਜ਼ ਨੂੰ ਸਗੋਂ ਪ੍ਰਚਾਰ ਕੇ ਦੱਸਣਾ ਚਾਹੁੰਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਡਰਵਰਲਡ ਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ, ਤਾਂ ਵੀ ਇਹ ਬਿਸ਼ਨੋਈ ਵੀ ਇੰਨਾ ਜ਼ਿਆਦਾ ਸਟਰੋਂਗ ਹੈ, ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ, ਤਾਂ ਹੀ ਕਾਰੋਬਾਰੀ ਡਰੂਗਾ ਉਹਨਾਂ ਤੋਂ। ਤਾਂ ਮੇਰਾ ਖਿਆਲ ਉਹਦੀ ਇੱਕ ਐਡ ਹੀ ਹੈ ਇਹ, ਹੋਰ ਕੁਝ ਨਹੀਂ ਇਸ ਗੱਲ ਦੇ ਵਿੱਚ।
ਹੁਣ ਫਿਰ ਕਿੱਥੇ ਗੁਹਾਰ ਲਗਾਓਗੇ, ਕਿਉਂਕਿ ਲਗਾਤਾਰ ਪਹਿਲਾਂ ਵੀ ਪੰਜਾਬ ਤੋਂ ਜਿਹੜੀ ਇੰਟਰਵਿਊ ਸੀ ਉਹਦੀ ਗੱਲ ਕਰਦੇ ਸੀ।
ਹਰ ਬੇਟਾ ਲਗਭਗ ਸਭ ਜਗ੍ਹਾ ਤੇ ਲਾ ਕੇ ਵੇਖ ਲਈ ਆ, ਪ੍ਰਮਾਤਮਾ ਅੱਗੇ ਹੈ, ਸੱਚੇ ਪਾਤਸ਼ਾਹ ਦੇ ਅੱਗੇ, ਤੇ ਉਹ ਜ਼ਰੂਰ ਜਸਟਿਸ ਦੇਊਗਾ। ਜਿੱਦਾਂ ਥੋੜ੍ਹੀ ਜਿਹੀ ਰਾਹਤ ਘਰ ਆਪਾਂ ਨੂੰ ਘਰੇ ਦਿੱਤੀ ਹੈ, ਇਸ ਤਰ੍ਹਾਂ ਹੋ ਸਕਦਾ ਕੱਲ੍ਹ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਹੈ। ਤਾਂ ਵਾਹਿਗੁਰੂ ਹੀ ਹੈ ਜੀ, ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਹੈ ਨਹੀਂ। ਠੀਕ ਹੈ, ਕੋਰਟ ਦੀ ਲੜਾਈ ਹੈ, ਉਹ ਲੜਦੇ ਰਹਾਂਗੇ ਜਿੰਨੀ ਕੁ ਲੜੀ ਗਈ।